ਹਿੰਮਤ ਪੁੱਤ, ਦੇ ਹੁਣ ਪੈਸੇ। ਪੈਸੇ ਗਏ ਕਿੱਥੇ ਆ?
ਤੇ ਉਹ ਪੈਸੇ ਜਮ੍ਹਾਂ ਕਰਨੇ ਸੀ ਮੰਮੀ।
ਪੁੱਤ ਜਮਾ ਨੂੰ ਮਾਰ ਗੋਲੀ, ਮੈਂ ਆਖਿਆ ਵੀ ਚੱਲ ਨੀਲਮ ਦਾ ਸੋਨਾ ਬਣਾ ਕੇ ਲਿਆ ਦੂੰਗੀ ਕੋਈ।
ਤੇ ਮੈਨੂੰ ਕੀ ਪਤਾ ਜਮ੍ਹਾਂ ਕਰਨੇ ਆ, ਮੈਂ ਤਾਂ ਖਰਚਦੇ ਆ। ਉਹ ਤੇ ਮੈਂ ਪ੍ਰੋਟੀਨ ਦਾ ਡੱਬਾ ਲੈਣ ਤਾ, ਤੇ ਉਹ ਮੁੰਡੇ ਯਾਰ ਤੋਂ ਪਾਰਟੀ ਮੰਗਦੇ ਸੀ, ਰੋਜ਼ ਕਹਿੰਦੇ ਪਾਰਟੀ ਵਿਆਹ ਦੀ, ਵਿਆਹ ਦੀ ਪਾਰਟੀ, ਤੇ ਉਹ ਮੈਂ ਪਾਰਟੀ ਦੇ ਦਿੱਤੀ ਹੈ।
ਬਸ ਠੀਕ ਆ, ਹਾਲੇ ਤੱਕ ਪਾਰਟੀ ਨਹੀਂ ਮੁੱਕਣ ਡੀਆਂ।
ਤੇ ਡੈਡੀ ਕੀ ਕਰਦਾ ਹੋਰ ਫਿਰ? ਮੰਗਦੇ ਸੀ ਪਾਰਟੀ ਤੇ ਮੈਂ ਤੁਹਾਡੇ ਕੋਲ ਮੰਗੇ ਨਹੀਂ, ਤੇ ਮੈਂ ਇਹਦੇ ਕੋਲ ਲੈ ਲਏ ਤੇ ਮੈਂ ਕਿਹਾ ਪਾਰਟੀ ਕਰ ਦੂੰਗਾ।
ਚੱਲ।
ਅਸੀਂ ਤੇ ਤੁਹਾਨੂੰ ਪੁੱਛਿਆ ਹੀ ਨਹੀਂ ਕਿ ਪੁੱਤ ਲਿਆਓ ਪੈਸੇ, ਪੈਸੇ ਗਿਣੀਏ। ਅਸੀਂ ਤੇ ਆਖਿਆ ਤੁਸੀਂ ਸੰਭਾਲ ਕੇ ਰੱਖੇ ਹੋਣੇ ਆ ਪੈਸੇ।
ਤੇ ਜਾਂ ਫਿਰ ਮੈਨੂੰ ਦੱਸ ਦਿੰਦੇ, ਮੈਂ ਨਾ ਖਰਚਦਾ।
ਉਹੀ ਗਲਤੀ ਹੋ ਗਈ, ਤੈਨੂੰ ਤੁਹਾਨੂੰ ਦੱਸਿਆ ਨਹੀਂ ਦੋਵਾਂ ਜੀਆਂ ਨੂੰ।
ਤੇ ਹੋਰ ਤੇ ਹੁਣ ਕਰਨੇ ਕਿਉਂ, ਹੁਣ ਜਾਣਾ ਕਿਹਨੇ ਨਾਲ, ਜਾਣਾ ਕਿਹਨੇ?
ਇਹੋ ਜਿਹੇ ਪੈਸੇ ਵਰਤਦੇ ਨਹੀਂ ਹੁੰਦੇ।
ਅਸੀਂ ਤੇ ਭੈਣ ਜੀ ਭਾਜੀ ਨੂੰ ਆਖਿਆ ਚਲੋ ਉਹਦਾ ਨੀਲਮ ਦਾ ਸੋਨਾ ਬਣਾ ਲਿਆਉਂਦੇ ਆ, ਤੁਸੀਂ ਆਂਦੇ ਅਸੀਂ ਪੈਸੇ ਖਰਚ ਲਏ ਆ।
ਹੁਣ ਕਿੱਥੇ ਆਏ ਨੇ?
ਸੋਨਾ ਅਸੀਂ ਆਪੇ ਬਣਾਵਾਂਗੇ, ਉਹਨਾਂ ਨੂੰ ਕੀ ਖੇਚਲ ਦੇਣੀ ਵਿਚਾਰਿਆਂ ਨੂੰ।
ਉਹਦਾ ਨਹੀਂ ਸੋਨਾ ਬਣਨਾ, ਇੰਨੇ ਥੋੜਾ ਪੈਸੇ ਹੈਗੇ
ਨਾਲੇ ਪੁੱਤ
ਨਾਲੇ ਸੋਨਾ ਤੇ ਮੰਮੀ ਦਾ ਕਿੰਨਾ ਮਹਿੰਗਾ ਵਾ, ਉਹ ਹੱਥ ਲੱਗਦਾ ਉਹ ਤੇ ਸਾਰਾ ਪੰਦਰਾਂ ਵੀਹ ਰੁਪਈਏ ਸਾਰਾ।
ਸੀਗੇ।
ਪੁੱਤ ਨਾਣਾ ਬਣਦਾ, ਮੇਰੀ ਗੱਲ ਸੁਣ, ਕੁਝ ਪੈਸੇ ਸੀ ਤੇਰੇ ਵਾਲੇ ਤੇ ਕੁਝ ਅਸੀਂ ਆਪਣੇ ਕੋਲ ਪਾ ਕੇ ਤੇਰਾ ਕੋਈ ਚੀਜ਼ ਬਣਾ ਦਿੰਦੇ ਸੋਨੇ ਦੀ।
ਉਹ ਚੀਜ਼ਾਂ ਬਣਦੀਆਂ ਰਹਿਣਗੀਆਂ ਮੰਮੀ, ਕੀ ਕਰਨੀਆਂ ਚੀਜ਼ਾਂ, ਹੁਣ ਵਿਆਹ ਤਾਂ ਹੋ ਗਿਆ ਵਾ, ਨਾ ਉਹਨੂੰ ਪਾਉਣ ਦਾ ਸ਼ੌਂਕ ਆ, ਨਾ ਮੈਨੂੰ ਪਾਉਣ ਦਾ ਸ਼ੌਂਕ ਵਾ ਕੋਈ।
ਤਾਂ ਵੀ ਨਹੀਂ ਬਣਨਾ।
ਜਦੋਂ
ਹਾਂ ਚੱਲ ਧੀ ਪੁੱਤ ਹੋਣਾ ਵਾ ਤੇ ਉਹਦੇ ਵਾਸਤੇ ਬਣ ਜਾਣੀਆਂ ਇਹ।
ਉਹਦੇ ਕੰਮ ਆ ਜਾਣਾ ਸੀ ਨਾ।
ਉਹ ਜਦੋਂ ਉਹਨਾਂ ਦੇ ਕਰਮਾਂ 'ਚ ਹੋਣਗੇ, ਉਹਨਾਂ ਨੇ ਉਹ ਬਣ ਜੂ ਆਪੇ।
ਚੱਲ ਉਹ ਗੱਲ ਛੱਡੋ, ਹੁਣ ਅੱਗੇ ਜਿਹੜੇ ਪੈਸੇ ਹੋਣੇ ਨਾ ਗਾਂਹ, ਜਦੋਂ ਤੁਹਾਡਾ ਧੀ ਪੁੱਤ ਵੀ ਹੋਇਆ ਤੇ ਉਹ ਜਿਹੜੇ ਪੈਸੇ ਤੁਸੀਂ ਦੋਵਾਂ ਨੇ ਸੰਭਾਲ ਕੇ ਹੀ ਰੱਖਣੇ ਆ।
ਉਹ ਜਦੋਂ ਧੀ ਪੁੱਤ ਹੋਣਾ ਉਦੋਂ ਵੀ ਪੈਸੇ ਆ ਹੀ ਜਾਣੇ ਆ ਯਾਰ।
ਉਹ ਤੋਂ ਪਹਿਲਾਂ ਕੋਈ ਪੈਸਾ ਨਹੀਂ ਮਿਲਣਾ ਹੁਣ ਸਾਨੂੰ।
ਉਹ ਨੀਲਮ ਮਿਲਣੇ ਪੈਸੇ, ਤੂੰ ਟੈਨਸ਼ਨ ਨਾ ਲੈ। ਉਦਾਂ ਮੰਮੀ ਨੂੰ ਇਹ ਹੁੰਦਾ ਕਿ ਉਹ ਚੀਜ਼ ਬਣਾ ਲਈਏ ਕੋਈ, ਤੇ ਪਰ ਸੋਨਾ ਤਾਂ ਮਹਿੰਗਾ ਬੜਾ ਵਾ।
ਪੁੱਤ ਇਹ ਘਰ ਵੀ ਤੁਹਾਡਾ ਵਾ ਤੇ ਪੈਸੇ ਸਾਰਾ ਕੁਝ ਤੁਹਾਡਾ ਹੀ ਆ, ਠੀਕ ਆ? ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ। ਅਸੀਂ ਉਹ ਗੱਲ ਨਹੀਂ ਕਰਦੇ, ਮੈਂ ਇਹ ਗੱਲ ਕੀਤੀ ਆ ਕਿ ਜਦੋਂ ਤੁਹਾਡੇ ਘਰ ਧੀ ਪੁੱਤ ਹੋਣਾ ਨਾ, ਉਹ ਪੈਸੇ ਸੰਭਾਲ ਕੇ ਰੱਖਣੇ ਆ ਹੁਣ ਤੇ।
ਚੱਲ ਉਹ ਵਿਚਾਰੇ ਡੀਕਣ ਨੇ ਬਾਹਰ, ਉਹਨਾਂ ਨੂੰ ਤੋਰ ਤੂਰ ਆਓ,
ਚੱਲ ਉਹਨਾਂ ਨੂੰ ਕਹੀਏ।
ਚਲੋ।
ਉਹਨਾਂ ਨੂੰ ਕਹੋ ਕਿ
ਤੁਸੀਂ ਤੇ ਇੱਥੇ ਗੂੜੀਆਂ ਸਲਾਵਾਂ ਚ ਪੈ ਗਏ ਜੇ, ਤੇ ਮੈਂ ਕਿਹਾ ਭੈਣ ਜੀ ਹੁਣ ਅਸੀਂ ਜਾਈਏ ਫਿਰ।
ਲੈ ਭੈਣ ਜੀ ਆ ਗਏ।
ਆਹੋ ਮੰਮੀ ਜੀ ਕੋਈ ਨਹੀਂ ਜੋ
ਹਾਂ।
ਜਾਣਾ ਕਿ ਨਹੀਂ ਹੁਣ ਸ਼ਹਿਰ ਨੂੰ ਤੁਸੀਂ ਆਖਣ ਡਏ ਸੀ?
ਨਹੀਂ ਭੈਣ ਜੀ, ਫਿਰ ਕਿਤੇ ਚੱਲ ਜਾਂਗੇ ਹੁਣ, ਪੈਸੇ ਤੇ ਨਿਆਣਿਆਂ ਖਰਚ ਲਏ ਆ ਸਾਰੇ।
ਨਹੀਂ ਹੁਣ ਮੁੜ ਕੇ।
ਅੱਛਾ, ਸਾਰੇ ਖਰਚ ਦਿੱਤੇ ਆ?
ਆਹੋ
ਨਹੀਂ ਭੈਣ ਜੀ, ਹਿੰਮਤ ਨੇ ਖਰਚੇ ਆ, ਨੋ ਰਾਣੀ ਨੇ ਨਹੀਂ ਖਰਚੇ।
ਚਲੋ ਭਾਵੇਂ ਕਿਸੇ ਨੇ ਖਰਚੇ ਆ, ਪਰ ਫੇਰ ਵੀ ਦੱਸ ਕੇ ਖਰਚਣੇ ਚਾਹੀਦੇ ਆ ਨਾ ਭੈਣ ਜੀ। ਹੁਣ ਤੁਸੀਂ ਤੇ ਬਣਾ ਕੇ ਬੈਠੇ ਤੇ ਉਹਨਾਂ ਕੋਲ ਪੈਸੇ ਹੈਗੇ ਆ ਤੇ ਆਪਾਂ ਚੀਜ਼ ਬਣਾਉਣੀ ਆ, ਹੁਣ ਲੈਣ ਆਏ ਜੇ ਤੇ ਗਾੜੀ ਦੋਵਾਂ ਜਣਿਆਂ ਕੋਲ ਪੈਸੇ ਨਹੀਂ ਨਿਕਲੇ।
ਚਲੋ ਭੈਣ ਜੀ ਕੋਈ ਗੱਲ ਨੀ।
ਮੰਮੀ ਮੈਂ ਦੱਸਤਾ ਕਿੱਥੇ ਖਰਚੇ ਇਹਨਾਂ ਨੂੰ।
ਮੈਂ ਦੱਸਤਾ ਇਹਨਾਂ ਨੇ।
ਕੋਈ ਗੱਲ ਨਹੀਂ ਹਿੰਮਤ, ਤੁਸੀਂ ਨੀ ਟੈਨਸ਼ਨ ਲੈਣੀ, ਮੰਮੀ ਕੋਲ ਬੜੇ ਪੈਸੇ ਆ, ਮੰਮੀ ਦੇ ਦੀ ਚੰਗਾ।
ਮੇਰੇ ਕੋਲ ਜਿੰਨੇ ਮਰਜ਼ੀ ਪੁੱਤ ਪੈਸੇ ਲੈ ਲਓ, ਕੋਈ ਗੱਲ ਨੀ ਗੀ। ਚਲੋ ਆ ਜਾਓ ਭੈਣ ਜੀ, ਅਸੀਂ ਬਣਾ ਲਿਆਉਂਦੇ ਸੋਨਾ, ਅਸੀਂ ਬਣਾ
ਉਹ ਇਹਨਾਂ
ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਅਸੀਂ ਤੁਹਾਡੇ ਕੋਲ ਇੰਨੇ ਚੰਗੇ ਨਹੀਂ ਲੱਗਦੇ।
ਦਿੰਦੇ ਆ।
ਨਹੀਂ ਚੰਗਿਆਂ ਨੂੰ ਕੀ ਆ ਭੈਣ ਜੀ, ਤੁਸੀਂ ਅੱਗੇ ਇੰਨਾ ਕਰ ਸਕਦੇ ਤੇ ਅਸੀਂ ਹੁਣ ਹੋਰ ਟੋਪਸ ਬਣਾ ਦਿੰਦੇ ਆ।
ਭੈਣ ਜੀ
ਨਹੀਂ ਨਹੀਂ, ਤੁਸੀਂ ਸਾਨੂੰ ਨੌ ਦੇਤੀ, ਇੰਨਾ ਹੀ ਬੜਾ ਵਾ।
ਨਾ ਨਾ ਭੈਣ ਜੀ, ਅਸੀਂ ਹਾਂ ਤਾਂ ਇਹ
ਨਹੀਂ ਉਹ
ਸਭ ਕੁਝ ਹੈ।
ਅੱਜ ਤਾਂ ਜਿਨ੍ਹਾਂ ਨੇ ਨੂੰਹ ਦੇਤੀ, ਜਿਨ੍ਹਾਂ ਨੇ ਧੀ ਦਿੱਤੀ, ਉਹਨਾਂ ਨੇ ਪਿੱਛੇ ਕੀ ਰੱਖਿਆ?
ਨਹੀਂ ਉਹ ਤਾਂ ਕੋਈ ਨਹੀਂ, ਸਾਡਾ ਅੰਜਲ ਦਾ ਜਿੱਦਾਂ ਇਹਨਾਂ ਦਾ ਬਣਦਾ ਸੀ ਉਹ ਹੋ ਗਿਆ ਕੰਮ। ਹੁਣ ਸਾਡਾ ਫਰਜ਼ ਵਾ ਜੋ ਮਰਜ਼ੀ ਧੀਆਂ ਪੁੱਤ ਮੰਗਣ, ਲੈ ਕੇ ਦੇ ਦੇ ਦੀਆਂ ਚੀਜ਼ਾਂ। ਇਹ ਕਿਹੜਾ ਕੋਈ ਉਧਰ ਉਧਰ ਦੀ ਵੰਡੀ ਆ ਕੋਈ ਗੱਲ ਹੁਣ।
ਹਾਂਜੀ ਭੈਣ ਜੀ, ਇਹ ਗੱਲ ਸਹੀ ਹੈ।
ਆਹੋ।
ਨਾ ਮੰਮੀ, ਸਾਨੂੰ ਕੀ ਲੋੜ ਹੈ ਜੀ ਚੀਜ਼ਾਂ ਦੀ?
ਹਾਂ
ਕੋਈ ਗੱਲ ਨਹੀਂ, ਤੁਸੀਂ ਫਿਰ ਜਾਓ, ਫੇਰ ਫੋਨ ਕਰ ਦਾਂਗੇ ਤੁਹਾਨੂੰ।
ਚਲੋ ਆ ਜਾਓ ਫਿਰ ਭੈਣ ਜੀ ਅੰਦਰ ਆ ਜਾ ਨੀਲਮ ਤੂੰ ਵੀ।
ਚਲੋ ਆਈ ਮੇਰਾ ਪੁਰਾਣਾ।
ਮੰਮੀ ਪੈਸੇ ਦੇ ਦੀ ਹੁਣ ਜਾਣ ਲੱਗਿਆ ਸਾਨੂੰ।
ਪੈਸੇ ਕਰਨੇ ਤੋਂ
ਦੇ ਕੇ ਨਹੀਂ ਜਾਣੇ ਸ਼ਗਨ?
ਕੋਈ ਨਹੀਂ ਮੰਮੀ, ਜਾਓ ਤੁਸੀਂ।
ਨਹੀਂ ਮੰਮੀ।
ਇੱਥੇ ਹੀ ਆ ਮੈਂ ਅਜੇ, ਆ ਜਾਓ ਮਾਂ ਨਾਲ ਤੇ ਡੈਡੀ ਨੂੰ ਦੱਸਾਂ।
ਕੀ ਕਰਨ ਡਈ? ਭੁੱਖ ਲਾ ਲੈਣੀ।
ਭੁੱਖ ਕਾਹਦੀ ਖਿਲਾਉਣੀ ਆ? ਪੈਸੇ ਲੈਣੇ ਆ ਮੰਮੀ ਕੋ। ਜਾਓ ਤੁਸੀਂ ਫੋਨ ਸੁਣਾ ਵਾ, ਮੈਂ ਮੰਮੀ ਮੈਂ ਮੰਮੀ ਨਾਲ ਮਿਲ ਲਾਂ।
ਭੁੱਖ ਨਾ ਖਿਲਾਰੀ ਬਹੁਤੀ।
ਲੈ ਮੈਂ ਲੈਣਾ ਮੰਮੀ ਕੋ ਹਜ਼ਾਰ ਰੁਪਈਆ।
ਆਹੇ ਅੰਦਰੇ ਵੜ ਗਈ ਇਹ ਵੀ ਜਾ ਕੇ, ਨਿਕਲਣੀ ਡਈ ਗਾਂਹ ਚਲੀਏ ਗਾਂਹ, ਮੈਨੂੰ ਸੌ ਕੰਮ ਆ। ਇਹ ਤੇ ਵਿਹਲੀ ਆ। ਉਹ ਆ ਜਾ ਗਾਂਹ ਚਲੀਏ ਗਾਂਹ।
ਹੈਂ, ਕੁੜਮਾਚਾਰੀ ਦੇ ਵਿੱਚ ਕਿੱਦਾਂ ਤੁਸੀਂ ਰੌਲਾ ਪਾਇਆ? ਕੁੜਮਾਂ ਦੇ ਪਿੰਡ ਆਏ ਆ, ਬੁਰੇ ਲੱਗੀਦਾ ਵਾ।
ਦਵਿੰਦਰ ਚਲੀਏ ਗਾਂਹ, ਮੈਨੂੰ ਤੇ ਕੰਮ ਵਾ।
ਤੈਨੂੰ ਕੰਮ ਬੁਰੇ ਲੱਗੀਦਾ, ਇੰਨਾ ਉੱਚੀ ਉੱਚੀ ਬੋਲਣ ਡਏ ਤੁਸੀਂ।
ਉਹ ਤੇ ਅੰਦਰ ਵਾ, ਇੱਥੇ ਹੁਣ ਮੇਰੀ ਆਵਾਜ਼ ਸੁਣ ਡਏ ਆ ਉਹ।
ਸੁਣੋ ਮੇਰੀ ਗੱਲ, ਮੈਂ ਕੀ ਆਉਣਾ ਆਉਣ ਨਹੀਂ ਡਈ।
ਹਾਂ
ਇਹਨਾਂ ਨੇ ਸਭ ਕੁਛ ਖਾ ਲਿਆ ਈ, ਇਹਨਾਂ ਨੇ ਸਭ ਕੁਛ ਖਾ ਲਿਆ।
ਪੈਸੇ ਦੇ ਜਾ, ਪੈਸੇ ਦੇ ਜਾ, ਪੰਜ ਹਜ਼ਾਰ ਦੇ ਦੇ।
ਮੈਂ ਨਾ ਕੀ ਕਰਦੀ ਆ, ਤੂੰ ਕੀ ਕਰਦੀ ਆ? ਸਾਨੂੰ ਤੇ ਜੀਣ ਜੋਗਿਆਂ ਹੀ ਛੱਡਦੇ ਸਾਨੂੰ, ਹੈ ਨਹੀਂ ਸਾਡੇ ਕੋਲ ਪੈਸੇ।
ਡੈਡੀ ਇੰਨੇ ਜਲੂਸ ਕੱਢਣਾ ਹੀ ਆ। ਨਹੀਂ ਮੈਨੂੰ ਪਤਾ ਦੇ
ਜਲੂਸ ਤੇ ਤੂੰ ਸਾਡਾ ਕੱਢ ਕੇ ਰੱਖ ਦਿੱਤਾ, ਜਲੂਸ ਤਾਂ
ਵਾਹ,
ਪੰਜ ਹਜ਼ਾਰ ਦੇ ਜਾ, ਚੁੱਪ ਕਰਕੇ ਪੰਜ ਹਜ਼ਾਰ ਦੇ
ਸਾਡਾ ਇਹਨੇ ਕੱਢ ਕੇ ਰੱਖ ਦਿੱਤਾ।
ਪੰਜ ਹਜ਼ਾਰ ਤੈਨੂੰ ਕਿੱਥੋਂ ਦੇ ਦਈਏ?
ਜਾ। ਤੇ ਮੈਂ ਲਿਆਉਣਾ ਨਹੀਂ ਆ ਸਮਾਨ? ਨਹੀਂ ਲਿਆਉਣਾ?
ਉਹਨਾਂ ਨੂੰ ਪੈਸੇ ਦੇ, ਉਹਨਾਂ ਨੂੰ ਪੈਸੇ ਦੇ ਪਹਿਲਾਂ ਜਿਹੜੇ
ਕਿੱਥੋਂ ਦਵਾਂ?
ਤੇ ਜਿਹੜੇ ਹੈਗੇ ਸੀ ਤੇਰੇ ਕੋਲ ਦਿੰਦੇ ਸਲਾਮੀ ਦੇ ਪੈਸੇ ਦੇ ਕੇ ਜਾ ਉਹਨਾਂ ਨੂੰ,
ਪੰਦਰਾਂ ਵੀਹ ਹਜ਼ਾਰ ਰੁਪਈਆ, ਪੰਦਰਾਂ ਵੀਹ ਹਜ਼ਾਰ ਰੁਪਈਏ ਦੀ ਗੱਲ ਕਰਨ ਡੇ ਤੇ ਮੈਨੂੰ ਲੱਗਦਾ ਜ਼ਿਆਦੇ ਹੀ।
ਜਿੰਨੇ ਵੀ ਹੈਗੇ ਦੇ।
ਮਾਤਾ ਦੇ ਜਾ ਚੁੱਪ ਕਰਕੇ, ਨਾ ਰੌਲਾ ਪਾ, ਹਿੰਮਤ ਨਹੀਂ ਆ ਜਾਣਾ ਈ।
ਤੂੰ ਕਹਿੰਦੀ ਨਾ ਮੈਂ ਕੱਲ ਨੂੰ ਛੱਡ ਦੇਣਾ, ਅੱਜ ਖਾ ਲਿਆ ਨਾ ਗੂੰ, ਕੁੱਤਿਆਂ ਦਾ ਗੂੰ ਖਾ ਲਿਆ ਨਾ ਅੱਜ, ਤੇ ਸਵੇਰੇ ਹੁਣ ਤੂੰ ਛੱਡ ਦੇ।
ਕੱਲ ਨੂੰ ਛੱਡਣਾ ਵਾ ਹਜੇ ਮੈਂ।
ਅਸੀਂ ਨੀ ਪੈਸੇ ਲੈ ਕੇ ਆਏ, ਅਸੀਂ ਤੇ ਮਿਲਣ
ਅਕਲ ਹੀ
ਸਾਡੇ ਕੋਲ ਪੈਸੇ ਹੀ ਲੈ ਕੇ ਆਏ ਆ।
ਹੀ ਆਏ ਆ। ਸੂਟ ਸਾਟ ਤੇਰਾ ਜਿਹੜਾ ਲਿਆਂਦਾ ਉਹਨੂੰ ਸਵਾ ਤੇ ਪਾ, ਤੇਰੀ ਸੱਸ ਦਾ ਤੇ ਉਹ ਜਿਹੜੇ ਲਿਆਂਦੇ ਉਹ ਤੇ ਅੰਨੀ ਹੋਈ ਆ ਤੂੰ।
ਸੂਟ ਨੂੰ ਅੱਗ ਲਾਉਣੀ ਆ? ਸੂਟ ਕੀ ਕਰਨੇ ਆ?
ਨਹੀਂ ਇਹਦੀ ਸੱਸ ਨੂੰ ਆਖਿਆ ਵੀ ਆ ਸੋਨਾ ਸਾਨਾ ਜਿਹਾ ਲਵਾ ਦੇ ਇਹਦਾ,
ਸਾਰੀ ਉਮਰ ਇਹਨੇ ਉਹ ਗੱਲ ਵੀ ਸਾਨੂੰ ਮਾਰ ਛੱਡਿਆ, ਖਾ ਛੱਡਿਆ ਝੂਠ ਬੋਲ
ਦੇ ਦੇ
ਤੇ ਹੁਣ ਇਹਨਾਂ ਨੂੰ ਮਾਰਨ ਡਈ ਆ।
ਬੋਲ ਕੇ, ਹੁਣ ਇਹਨਾਂ ਨੂੰ ਮਾਰਨ ਡਈ ਆ।
ਦੇ ਦੇ ਪੰਜ ਹਜ਼ਾਰ ਦੇ ਜਾ ਗਾ।
ਮੈਨੂੰ ਤਾਂ ਕਹਿਣ ਦਾ ਚੇਤਾ ਭੁੱਲ ਗਿਆ, ਸੱਸ ਨੂੰ ਹੁੰਦਿਆਂ ਵੀ ਆ ਲਵਾ ਲਾ, ਆ ਲਾ ਕੇ ਦੇ।
ਹਾਏ ਹਾਏ ਚੁੱਪ ਕਰ ਜਾ ਗਾ। ਦੇ ਪੈਸੇ ਲੈ, ਪੈਸੇ ਲੈ
ਕੀ ਦਵਾਂ ਤੈਨੂੰ?
ਉਹਨੂੰ ਪਤਾ ਕੀ ਆਖੀ?
ਕੇ ਦੇ ਏਦਾਂ।
ਉਹਨੂੰ ਆਖੀ ਵੀ ਚੋਰੀ ਦਾ ਭੈਣ ਜੀ ਬੜਾ ਡਰ ਵਾ, ਨਾ ਸੋਨਾ ਪਾ ਕੇ ਇਹਨਾਂ ਨੂੰ ਘਲਾਇਓ ਕਿਤੇ, ਸਗੋਂ ਲਾਹ ਕੇ ਰੱਖ ਲਓ ਅੰਦਰ।
ਚੋਰਾਂ ਕੋ
ਆਉਂਦੀ ਆ ਹੁਣ ਜ਼ੋਰ
ਇਹ ਹੁਣ
ਨਾ ਮੈਂ ਖੋਊਂਗੀ।
ਲਾਉਣਾ ਹੀ ਆ ਉਹਨਾਂ ਨੇ।
ਉਦਾਂ ਦਾ ਹੀ ਸੋਨਾ, ਉਦਾਂ ਦਾ ਹੀ ਸੋਨਾ ਵਾ ਤੇ ਉਦਾਂ ਦੇ ਦੂਜੇ ਆ।
ਮਾਤਾ ਉਹਨਾਂ ਨੇ ਆ ਜਾਣਾ ਵਾ, ਕੀ ਕਰਦੀ ਆ ਉਹ ਫੜ ਬਟੂਆ।
ਪਰ ਆਹੋ ਚਿੱਤਰ ਇੱਥੋਂ ਲੈ ਕੇ ਮੈਂ ਫੇਰਾਂ ਤੈਨੂੰ ਆ ਜਾਣਾ ਉਹਨਾਂ ਨੇ, ਤੈਨੂੰ ਡਰਦੀ ਆ ਤੂੰ ਉਹਨਾਂ ਦੇ ਕੋਲੋਂ ਭੈਣ ਜੀ।
ਆ ਜਾ, ਸਤਿ ਸ਼੍ਰੀ ਅਕਾਲ, ਅਸੀਂ ਚੱਲੇ ਆ ਹੁਣ।
ਕੀ ਮੰਗਣ ਦੀ ਨੀਲਮ?
ਹੈਂ?
ਨਿਆਣਿਆਂ ਵਾਂਗੂ ਆਖਣ ਡਈ ਪੈਸੇ ਦੇ ਜੋ, ਮੈਂ ਕਿਹਾ ਪੈਸੇ ਕੋਈ ਨੀ ਦੇ ਦਿੰਨੇ।
ਕੋਈ ਨੀ ਪੁੱਤ, ਪੈਸੇ ਵਾਧੂ ਸਾਡੇ ਘਰ,
ਜੀ ਨੀ ਲੱਗਣਾ ਮੇਰਾ।
ਜੀ ਨੀ ਲੱਗਣ ਡਿਆ ਹੁਣ ਡਈ ਏਦਾਂ ਕਰਨ, ਹੁਣ ਉਦੋਂ ਦੇ ਬੈਠੇ ਗੱਲਾਂ ਬਾਤਾਂ ਕਰਨ ਡਏ ਨਾ।
ਸਾਡੇ ਤਾਂ ਜਿੱਦਾਂ ਬਥੇਰਾ ਕੁਝ ਆ।
ਚੱਲ ਕੋਈ ਨੀ, ਟੈਨਸ਼ਨ ਨਾ ਲੈ ਮੇਰਾ ਪੁੱਤ ਚੰਗਾ।
ਨਾਲ ਹੀ ਜਾਣਾ ਵਾ ਮੰਮੀ, ਮੰਮੀ ਨਾਲ ਜਾਣਾ ਵਾ।
ਚੱਲ ਨਾਲ ਜਾਣਾ ਚੱਲ ਚੱਲ ਫਿਰ, ਕੋਈ ਗੱਲ ਨੀ, ਨਾਲ ਚੱਲ ਚੱਲ, ਇਹ ਚ ਕਿਹੜੀ ਗੱਲ ਵਾ।
ਹੂੰ ਚਲ ਜਾ।
ਨਹੀਂ ਨਹੀਂ ਪੁੱਤ, ਸਾਡਾ ਵੀ ਜੀਅ ਨੀ ਲੱਗਣਾ, ਸਾਡਾ ਵੀ ਇਹਦੇ ਬਿਨਾਂ ਭੈਣ ਕਿੱਥੇ, ਭੈਣ ਜੀ ਕਿੱਥੇ ਜੀਅ ਲੱਗਦਾ ਜੇ।
ਫੇਰ ਭੈਣ ਜੀ ਪਤਾ ਕੀ ਕਰੋ, ਆਹ ਦੀ ਚੈਨੀ ਤੇ ਟੋਪਸ ਜਿਹੜੇ ਨਾ ਇਹ ਵਧਾ ਲਓ, ਤੇ ਦੂਜੇ ਇਹਦੇ ਕੋਈ ਹੈਗੇ ਨਾ ਸੂਟਾਂ ਸਾਟਾਂ ਨਾਲ ਜਾਂ ਓਦਾਂ ਵੀ ਕੋਈ ਹੈਗੇ ਤੇ ਦੇ ਦਿਓ। ਹੁਣ ਸੋਨੇ ਵਿੱਚ ਤੇ ਝੂਠਿਆਂ 'ਚ ਕੋਈ ਫਰਕ ਨਹੀਂ ਆ।
ਹੁਣ ਪਤਾ ਕੀ ਗੱਲ ਆ, ਸੋਨਾ ਪਾ ਕੇ ਕੌਣ ਕਿੱਥੇ,
ਭੈਣ ਜੀ ਭਾਜੀ ਮੇਰੇ ਨਾਲੋਂ ਵੱਧ ਸਿਆਣੀ ਆ ਮੇਰੀ ਨੂੰਹ।
ਉਹ ਤੇ ਹੈਗੀ ਭੈਣ ਜੀ ਗੱਲ ਸਹੀ ਆ, ਪਰ ਮੈਂ ਤਾਂ ਅਹ, ਲਾ ਦੀ ਪੁੱਤ, ਦੇ ਦਿਓ ਚੰਗਾ ਮੰਮੀ ਆਪਣੀ ਨੂੰ।
ਪਤਾ ਕੀ ਗੱਲ ਆ, ਸੋਨਾ ਪਾ ਕੇ ਕਿਹੜਾ ਬਾਹਰ ਨਿਕਲਦਾ ਕੋਈ? ਇੱਕ ਤੇ ਚੋਰੀ ਚਾਰੀ ਦਾ ਬੜਾ ਡਰ ਵਾ, ਇਹਦੇ
ਹਾਂਜੀ ਭਾਜੀ, ਇਹ ਤਾਂ ਗੱਲ ਸਹੀ ਹੈ।
ਤੇ ਮੇਰੇ ਲਾਗੇ ਕੋਈ ਆਵੇ, ਕਰਾਟੇ ਮੈਂ ਸਿੱਖੇ ਆ, ਮਾਰ ਮਾਰ ਨਾਸਾਂ ਨਾ ਭੰਨ ਦੋ ਉਹਨਾਂ ਦੀਆਂ।
ਨਾਲੋਂ ਦੂਜੇ ਹੀ ਚੰਗੇ ਆਰਟੀਫੀਸ਼ੀਅਲ ਜੇ ਉਹ ਚੰਗੇ ਆ।
ਨਹੀਂ, ਮੇਰੀ ਨੂੰਹ ਨਾ ਬੜੀ ਸਿਆਣੀ ਜੇ, ਆਪਣਾ ਸਾਰਾ ਸੋਨਾ ਜਿਹੜਾ ਨਾ ਇਹਨੇ ਸੰਭਾਲ ਕੇ ਰੱਖਿਆ ਲੋਕ ਦੇ ਵਿੱਚ, ਤੇ ਆ ਇੰਨਾ ਕੁ ਸੋਨਾ ਇਹ ਕਿੱਥੇ ਗਵਾਉਣ ਲੱਗੀ ਆ।
ਹਮ।
ਨਹੀਂ ਕੋਈ ਨੀ ਭੈਣ ਜੀ, ਉਹਦੇ ਵਿੱਚ ਤੁਸੀਂ ਇਹ ਲੋਕਰ 'ਚ ਰੱਖ ਲਾ ਤੇ ਦੂਜਾ ਵੀ ਸਾਰਾ ਕੱਢ ਕੇ ਤੇ ਭੈਣ ਜੀ ਨੂੰ ਫੜਾ ਦੇ, ਸਾਂਭ ਕੇ ਰੱਖ ਲੈਣ, ਤੇ ਤੂੰ ਦੂਜੇ ਪਾ ਲਿਆ ਕਰ ਸੂਟਾਂ ਸਾਟਾਂ ਨਾਲ ਦੇ ਚੰਗਾ। ਤੇ ਫਾਲਤੂ ਬਾਹਰ ਨਾ ਨਿਕਲਣ ਦਿਓ। ਹੁਣ ਤੁਹਾਨੂੰ ਪਤਾ ਹੀ ਆ ਵੀ ਆਹ ਹੁਣ ਤੁਹਾਡਾ ਬਾਹਰ-ਬਾਹਰ ਕਰਕੇ ਤੇ ਕਿੱਦਾਂ ਕਤੀੜ ਤੁਰੀ ਫਿਰਦੀ ਕੁੱਤਿਆਂ ਦੀ। ਕੁੜੀਏ ਬਾਹਰ ਨਾ ਨਿਕਲੀ, ਕੁੱਤੇ ਖਾ ਜਾਂਦੇ ਈ ਉਹ ਵੱਢ ਵੱਢ ਕੇ।
ਹੈਂ?
ਹਲਕਾਏ ਆ ਕੁੱਤੇ, ਬਾਹਰ ਨਾ ਨਿਕਲੀ, ਕੁੱਤਾ ਕੀ ਪਤਾ ਕੋਈ ਕਿਹੜਾ ਕੁੱਤਾ।
ਨਹੀਂ ਨਹੀਂ, ਇਹ ਨਹੀਂ ਜੇ ਬਾਹਰ ਜਾਂਦੀ ਭੈਣ ਜੀ।
ਹਾਂ ਠੀਕ ਵਾ ਫਿਰ, ਚੱਲ ਕੋਈ ਨੀ ਚੰਗਾ ਫਿਰ।
ਹਮ।
ਹੈਂ
ਹੁਣ ਗਾੜੀ ਠੰਡ ਹੀ ਆ ਤੇ ਸ- ਸੈਰ ਸੂਰ ਵੀ ਕਰਨਾ ਜਾਵੀਂ।
ਹਾਂ ਹਾਂ ਕਰੀ ਜਾਂਦੀ ਗਾੜੀ।
ਚੰਗਾ ਭਾਜੀ।
ਚੰਗਾ ਠੀਕ,
ਚੰਗਾ ਭੈਣ ਜੀ। ਭੈਣ ਜੀ ਪਿਓ ਧੀ ਦਾ ਕਿੰਨਾ ਪਿਆਰ ਆ ਵੇਖ ਲਓ।
ਬਹੁਤ ਪਿਆਰ ਵਾਕਈ, ਤਾਂ ਹੀ ਮੈਂ ਤਾਂ ਜਾਣ ਨੀ ਦੇਣ ਡਈ ਭੈਣ ਜੀ। ਹੋਰ ਕਿਹੜੀ ਗੱਲ ਵਾ, ਇਸੇ ਕਰਕੇ ਤੇ ਕਹਿੰਦੀ ਆ ਵੀ ਨਾ ਜਾਓ, ਮੇਰਾ ਜੀਅ ਨੀ ਲੱਗਣਾ।
ਹਾਂਜੀ ਭੈਣ ਜੀ।
ਤਾਂ ਹੀ ਮੈਂ ਤਾਂ ਆਂਦੀ ਮੈਂ ਨਾਲ ਜਾਣਾ, ਚੱਲ ਘਲਾ ਦੋ ਹਾਂ ਦੋ ਚਾਰ ਦਿਨ।
ਨਹੀਂ ਭੈਣ ਜੀ, ਸਾਡਾ ਵੀ ਨਹੀਂ ਜੇ ਜੀਅ ਲੱਗਣਾ ਇਸ ਤੋਂ ਬਗੈਰ।
ਚੱਲ ਕੋਈ ਨਹੀਂ, ਘਲਾ ਦਿਓ।
ਹਾਂ
ਪੈਸੇ ਲੈਣਾ ਕੋਈ?
ਹਾਂ,
ਨਹੀਂ ਨਹੀਂ ਭਾਜੀ, ਪੈਸੇ ਰਹਿਣ ਦਿਓ, ਰਹਿਣ ਦਿਓ ਭਾਜੀ।
ਚੱਲ ਕੋਈ ਨਹੀਂ, ਕੋਈ ਨਹੀਂ, ਉਹ ਆਪਣੀ ਧੀ ਨੂੰ ਦੇ ਦੇ।
ਪੈਸੇ ਰਹਿਣ ਦੇ।
ਇੱਕ ਹਿੰਮਤ ਨੂੰ ਦੇ ਦਿਓ, ਇੱਕ ਮੈਨੂੰ ਦੇ ਦਿਓ।
ਨਹੀਂ, ਹਿੰਮਤ ਕੋ ਵਾਧੂ ਪੈਸੇ ਭਾਜੀ।
ਲੈ
ਨਹੀਂ, ਹਿੰਮਤ ਵੀ ਪੋਤੀ ਆ ਉਹਨਾਂ ਦਾ।
ਲੈ
ਚੱਲ ਦੇ ਦੋ,
ਨਹੀਂ, ਰਹਿਣ ਦੇ ਨੇ,
ਲੱਲਾ ਲੱਲਾ ਹਮ,
ਚੱਲ ਕੋਈ ਨੀ।
ਕਿਆ ਰੱਖ ਲਾ ਤੂੰ।
ਨਹੀਂ ਦੋ ਚਲੋ।
ਚੱਲ ਆ ਲੈ, ਤੂੰ ਲੈ ਲਾ। ਬੜੇ ਆ,
ਲੈ ਪੈਸਿਆਂ ਦੀ ਕਿੱਥੇ ਲੋੜ ਹੀ, ਪੈਸਾ ਤੁਹਾਡੇ ਘਰ ਭਰਿਆ ਪਿਆ ਵਾ।
ਚੱਲ ਠੀਕ ਆ ਪੁੱਤ, ਫਿਰ ਸਾਨੂੰ ਜਾਣ ਦੇ ਹੁਣ। ਚੰਗਾ ਪੁੱਤ,
ਪੰਜ ਕਿਹਾ,
ਹੈਂ
ਚੰਗਾ ਭਾਜੀ।
ਚੰਗਾ
ਪੰਜ ਕਿਹਾ ਸੀਗਾ, ਪੰਜ
ਪੰਜ ਪੰਜ ਸੌ ਦੇ ਦਿੱਤਾ।
ਪੰਜ ਹਜ਼ਾਰ ਕਿਹਾ ਸੀਗਾ।
ਚੁੱਪ ਕਰ ਜਾ। ਚੱਲ ਠੀਕ ਆ, ਚੰਗਾ ਪੁੱਤ।
ਨੀਲਮ ਕੀ ਕਹੀ ਜਾਂਦੀ ਆ?
ਚੰਗਾ ਫਿਰ,
ਆਂਦੀ ਨਹੀਂ ਜਾਣ ਦੇਣਾ ਤੇ ਜਾਂ ਮੈਂ ਜਾਣਾ ਨਾਲ, ਤੇ ਹੁਣ ਭੈਣ ਜੀ ਮੰਨਣ ਨੀ ਡੇ। ਚੱਲ ਕੋਈ ਨੀ ਪੁੱਤ, ਕੰਮ ਕਰਿਆ ਕਰ ਉੱਠ ਕੇ
ਨਹੀਂ ਨਹੀਂ ਭੈਣ ਜੀ।
ਚੱਲ
ਟਾਈਮ ਨਾਲ ਚੰਗਾ।
ਕੋਈ ਨਾ ਬੈਠੇ ਆ।
ਠੀਕ ਆ, ਆ ਜਾਓ ਫਿਰ, ਆ ਜਾਓ, ਆ ਜਾਓ।
ਆਹੋ ਚੰਗਾ ਪੁੱਤ,
ਚੰਗਾ।
ਆਹ ਫੜਾ ਦੇ ਆਪਣੀ ਮੰਮੀ ਨੂੰ ਪੈਸੇ ਚੰਗਾ।
ਮੰਮੀ ਨੇ ਥੋੜਾ ਲੈਣੇ ਆ ਹਨਾ ਮੰਮੀ?
ਹਾਂ, ਨਹੀਂ, ਮੈਂ ਕੀ ਕਰਨੇ ਪੁੱਤ ਤੁਹਾਡੇ ਕੋਲ ਪੈਸੇ।
ਆਹੋ।
ਚਲੋ ਆਜੋ ਫਿਰ।
ਚੱਲ।
ਬੜਿਆ ਗੱਲ ਸੁਣ, ਇੱਥੇ ਬਹਿ।
ਹਾਂ ਹਾਂ, ਕੀ ਹੋ ਗਿਆ?
ਤੂੰ ਤੂੰ ਕੀ ਯਾਰ ਬੇਇੱਜ਼ਤੀ ਕਰਾਉਂਦੀ ਰਹਿੰਦੀ ਪੈਸੇ ਮੰਗ ਮੰਗ ਕੇ।
ਹਾਂ ਤੇ ਫੇਰ ਕੀ, ਮੰਮੀ ਡੈਡੀ ਆ, ਮੰਮੀਆਂ ਕੋਲ ਪੈਸੇ ਨਹੀਂ ਲਈਦੇ? ਨਾਲੇ ਉਹਨਾਂ ਨੇ ਪੈਸੇ ਦੇਣੇ ਕਿਸੇ ਨੂੰ।
ਉਹਨਾਂ ਕਹਿਣਾ ਕਿ ਮੈਂ ਤੈਨੂੰ ਕਿਹਾ ਪੈਸੇ ਮੰਗਣ ਵਾਸਤੇ।
ਹੈਂ ਐਵੇਂ।
ਤੇ ਸੱਚ ਉਹ ਪੈਸੇ ਕਿੱਥੇ ਗਏ ਜਿਹੜੇ ਮੈਂ ਕਹਿਣ ਡਿਆ ਸੀ
ਹਾਂ, ਕਿਹੜੇ?
ਵੀ ਮੰ- ਮੰਮੀ ਜੀ ਮੰਗਣ ਦੇ ਜਿਹੜੇ ਪੈਸੇ, ਉਹ ਕਿੱਥੇ ਗਏ ਆ? ਮੈਂ ਉਹਨਾਂ ਸਾਹਮਣੇ ਤੇ ਤੇ ਝੂਠਾ ਨਹੀਂ ਪੈਣ ਦਿੱਤਾ।
ਉਹਨਾਂ ਦਾ ਹੁਣ ਮੈਂ ਤੈਨੂੰ ਕੀ ਦੱਸਾਂ ਕਿੱਥੇ ਗਏ ਆ।
ਕਿੱਥੇ ਗਏ ਆ ਦੱਸ ਨਾ।
ਤੂੰ ਗੁੱਸੇ ਤੇ ਨਹੀਂ ਨਾ ਹੋ ਗਿਆ ਮੈਨੂੰ?
ਗੁੱਸੇ ਤੇ ਕਿੱਥੇ ਖਰਚੇ ਉਹ ਇੰਨੇ ਪੈਸੇ, ਪੰਦਰਾਂ ਵੀਹ ਹਜ਼ਾਰ ਰੁਪਈਆ ਸੀ ਉਹ।
ਹਾਂ, ਮੈਂ ਕੀ ਕਰਾਂ ਦੱਸ।
ਕੀ ਉਹ ਰੋਣ ਕੁੱਟਿਆ ਪਈ ਆ?
ਉਹ ਜਿੱਦਣ ਮੈਂ ਤੈਨੂੰ ਦੱਸਿਆ ਨੀ ਸਕੂਟਰੀ ਤੇ ਉਹ ਸ਼ੀਸ਼ੇ ਟੁੱਟ ਗਏ ਸੀ ਜਿੱਦਣ,
ਆਹੋ, ਸ਼ੀਸ਼ੇ ਵੀ ਕਿਹੜੇ ਪਵਾਏ ਆ?
ਉਦਣ ਪਵਾਏ ਥੋੜਾ ਹੀ, ਉਦਣ ਤੇ ਚੋਰ ਪੈ ਗਏ ਸੀਗੇ ਮੈਨੂੰ। ਉਹਨਾਂ ਨੇ ਮੇਰੇ ਦੋ ਚਪੇੜਾਂ ਵੀ ਮਾਰੀਆਂ ਇੱਥੇ ਮੂੰਹ ਤੇ, ਤੇ ਗੰਨ ਦਾ ਪੁਆਇੰਟ ਰੱਖਤਾ ਇੱਥੇ ਏਦਾਂ ਕਰਕੇ, ਤੇ ਫਿਰ ਮੇਰੇ ਕੋਲ ਜਿ ਉਹ ਸੀਗਾ ਸਾਰਾ ਕੁਛ ਲੈ ਗਏ, ਪਰਸ ਖਾਲੀ ਕਰਤਾ ਉਹਨਾਂ ਨੇ ਮੇਰਾ।
ਤੂੰ ਤਾਂ ਉਦਣ ਬੜੀ ਖੁਸ਼ ਸੀ, ਦੱਸਿਆ ਨੀ ਮੈਨੂੰ ਕੁਛ।
ਤੇ ਮੈਂ ਕੀ ਦੱਸਣਾ ਸੀ, ਉਹ ਕਹਿੰਦੇ ਸੀ ਜੇ ਕਿਤੇ ਘਰ ਜਾ ਕੇ ਦੱਸਿਆ ਨਾ ਤੂੰ ਕੁਛ ਵੀ ਤੇ ਅਸੀਂ ਤੈਨੂੰ ਘਰੇ ਆ ਕੇ ਮਾਰ ਜਾਣਾ।
ਤੇ ਡਰੀਦਾ ਹੋੜਾ ਹੁੰਦਾ ਵਾ, ਆਪਾਂ ਪੁਲਿਸ ਵਿੱਚ ਇਤਲਾਹ ਦਿੰਦੇ, ਨਾਲੇ ਤੂੰ ਹੁਲੀਆ ਦੱਸਦੀ ਕਿੱਦਾਂ ਦਾ ਵਾ, ਉਹ ਪੁਲਿਸ ਨੂੰ ਦੱਸਦੇ ਕਿ ਇੱਦਾਂ ਦਾ ਹੁਲੀਆ ਚੋਰ, ਨਾਲੇ ਪੰਦਰਾਂ ਵੀਹ ਹਜ਼ਾਰ ਰੁਪਈਆ ਐਵੇਂ ਬਣ ਜਾਂਦਾ ਵਾ।
ਤੇ ਉਹਨਾਂ ਨੇ ਤੇ ਚੰਗਾ ਆ, ਉਹਨਾਂ ਮੇਰੇ ਕੋਲ ਪੈਸੇ ਹੈਗੇ ਹੀ ਨਹੀਂ ਤੇ ਉਹਨਾਂ ਨੇ ਮੈਨੂੰ ਮਾਰ ਹੀ ਜਾਣਾ ਸੀਗਾ।
ਐਵੇਂ ਮਾਰ ਦਿੰਦੇ ਦਿਨ ਦਿਹਾੜੇ ਹੀ।
ਮਾਰ ਜਾਂਦੇ ਆ ਉਹ।
ਉਹ ਤੂੰ ਤਾਂ ਕਹਿੰਦੀ ਮੈਨੂੰ ਕਰਾਟੇ ਕਰੂਟੇ ਆਉਂਦੇ ਆ, ਤੂੰ ਕਰਾਟੇ ਨਹੀਂ ਵਰਤੇ?
ਲੈ, ਗੰਨ ਦੇ ਅੱਗੇ ਕਰਾਟੇ ਚੱਲਦੇ ਆ? ਉਹ ਮੈਨੂੰ ਗੋਲੀਆਂ ਮਾਰਨ ਤੇ ਮੈਂ ਏਦਾਂ ਏਦਾਂ ਕਰਕੇ ਕਰਾਟੇ ਖੇਡੂੰਗੀ ਉੱਥੇ ਭਲਾ? ਹੈ ਸ਼ਦਾਈ।
ਤੇ ਤੂੰ ਮੈਨੂੰ ਉਦੋਂ ਦੱਸਦੀ, ਮੈਂ ਉਧਰ ਫਿਰ ਫੇਰ ਵਾਪਸ ਜਾਂਦਾ, ਪਤਾ ਕਰਦਾ ਕੌਣ ਕੀ ਕੌਣ ਨਹੀਂ। ਉਹ ਜ- ਮੰਨ ਲਓ ਹੁਣ ਤੇ ਹ- ਹੱਥ ਪਏ ਆ, ਮੁੜ ਮੂੰਹ ਪਿਆ ਉਹਨਾਂ ਦਾ ਤੇ ਫੇਰ ਇਹਨੂੰ ਪੈਣਗੇ।
ਉਹ ਤੇ ਚੋਰ ਆਏ, ਪੈਸੇ ਲੈ ਕੇ ਗਾਂਹ ਗਏ। ਦੱਸ ਉੱਥੇ ਬੈਠੇ ਆ ਉਹ ਵੀ ਇਹ ਆਪਣੇ ਘਰ ਜਾਊਗੀ, ਆਪਣੇ ਪ੍ਰਾਹੁਣੇ ਨੂੰ ਗੱਲਾਂ ਦੱਸੂਗੀ ਤੇ ਪ੍ਰਾਹੁਣਾ ਇਹਦਾ ਆਊਗਾ, ਸਾਨੂੰ ਕੁੱਟੂਗਾ ਮਾਰੂਗਾ, ਡਿਸ਼ੂ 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 ਪੰਜਾਬੀ ਫਿਲਮਾਂ ਵਾਲਾ। ਏਦਾਂ ਕੋਈ ਉਡੀਕਦਾ ਵਾ ਕੋਈ ਚੋਰੀ ਕਰਕੇ?
ਤੇ ਯਾਰ ਉਹ ਕੱਲ ਕੱਲ ਨੂੰ ਫੇਰ ਫੇਰ ਕੋਈ ਪਛਾਣ ਹੋ ਗਈ ਤੇਰੀ ਤੇ ਤੈਨੂੰ ਫੇਰ ਲੁੱਟਣ ਪੈ ਗਏ ਫੇਰ।
ਹੈ ਹਿੰਮਤ, ਤੇਰਾ ਦਿਮਾਗ ਕਿੱਦਾਂ ਦਾ? ਹੁਣ ਤੇ ਮੈਂ ਕਰਾਟੇ ਮਾਰੂ, ਵੇਖੀ ਸਹੀ ਇਹਨਾਂ ਨੂੰ, ਲੱਤਾਂ ਮਾਰ ਮਾਰ ਸੁੱਟ ਦੇਣਾ ਇਹਨਾਂ ਨੂੰ।
ਤੇ ਤੂੰ ਫੇਰ ਆ ਸੋਨਾ ਸੋਨਾ ਲਾ ਦੇ ਤੇ ਨਕਲੀ ਪਲਾ ਤੂੰ ਹਾਵੀ ਖਵਾ ਲੈਣਾ, ਇਹ ਤੇ ਮਹਿੰਗੇ ਭਾਅ ਦਾ ਵਾ, ਇਹ ਤਾਂ ਬਣਦਾ ਵੀ ਹੈ ਨਹੀਂ।
ਨਹੀਂ, ਇਹ ਰਹਿਣ ਦੇ।
ਲੈ ਜੇ ਤੇਰੇ ਕੋਲ ਪੈਸੇ ਖੋਹ ਤੇ ਇਹ ਨਹੀਂ ਖੋ ਸਕਦੇ?
ਤੇ ਉਹਨਾਂ ਨੇ ਮੈਨੂੰ ਹੀ ਚੋਰੀ ਕਰਨਾ ਹਰ ਵਾਰੀ।
ਤੇ ਕੋਈ ਪਤਾ ਹੁੰਦਾ ਹੁਣ ਤੂੰ ਜਿੱਦਾਂ ਦੱਸਿਆ ਨਹੀਂ ਨਾ ਆਪਾਂ ਪੁਲਿਸ ਨੂੰ ਇਤਲਾਹ ਦਿੱਤੀ, ਉਹਨਾਂ ਕਹਿਣਾ ਇਹ ਦੱਸਦੀ ਨਹੀਂ ਕਿਸੇ ਨੂੰ। ਤੂੰ ਮੰਮੀ ਨੂੰ ਦੇ ਰੱਖਣ ਵਾਸਤੇ ਇਹ।
ਮੈਨੂੰ ਨੀ ਮੇਰੇ ਨਕਲੀ ਮੇਰੇ ਖਾਰਸ਼ ਕਰਦੇ, ਕੰਨ ਮੇਰੇ ਪੱਕ ਜਾਂਦੇ ਆ, ਮੇਰੇ ਕੰਨ ਖਰਾਬ ਹੋ ਜਾਂਦੇ ਈ ਉਹਦੇ ਨਾਲ।
ਚੱਲ ਤੇ ਮੈਂ ਨਿੱਕੇ ਬਣਾ ਦੂੰਗਾ, ਆ ਵੱਡੇ ਲਾ ਦੇ, ਇਹ ਮਹਿੰਗੇ ਆ।
ਹੁਣ ਮੰਮੀ ਹੋਣਾਂ ਨੂੰ ਨਾ ਦੱਸੀ ਚੋਰੀ ਹੋ ਗਈ ਸੀ, ਚੰਗਾ।
ਦੱਸਣਾ ਹੀ ਪੈਣਾ ਉਹਨਾਂ, ਮੇਰੇ ਕੋਲ ਫੇਰ ਮੰਗਣੇ ਆ।
ਹਾਏ, ਉਹਨਾਂ ਦੇ ਨਿੱਕੇ ਨਿੱਕੇ ਦਿਲ ਵਾ, ਡਰ ਜੂਗੇ, ਉਹਨਾਂ ਨੇ ਜਾਣ ਨੀ ਦਿਆ ਕਰਨਾ ਕਿਤੇ ਵੀ ਬਾਹਰ।
ਨਹੀਂ, ਉਹ ਕਾਦੀ ਨਿੱਕੇ ਦਿਲ ਉਹਨਾਂ ਦੇ ਬੜੇ ਵੱਡੇ ਆ, ਉਹ ਵੇਖਣ ਨੂੰ ਲੱਗਦੇ ਨਿੱਕੇ ਨਿੱਕੇ।
ਨਾ ਦੱਸੀ ਤੂੰ।
ਚੱਲ ਨਹੀਂ ਦੱਸਦਾ, ਪਰ ਆ ਸੋਨਾ ਲਾ ਦੇ ਯਾਰ, ਇਹ ਮਹਿੰਗੇ ਭਾਅ ਦਾ ਵਾ, ਕਿਉਂ ਮੁੜ ਕੇ ਕਿੱਥੇ ਆ?
ਫਿਰ ਨਹੀਂ ਨਵੇਂ ਸਮੇਂ ਨਹੀਂ ਚੰਗੇ ਲੱਗੀਦਾ।
ਤੇ ਫੇਰ ਹੁਣ ਇਕੱਲੇ ਨਾ ਬਾਹਰ ਜਾਈਂ ਫੇਰ।
ਮੈਂ ਤੇ ਜਾਣਾ ਸੀ।
ਤੂੰ ਉਸ ਵਿਚਾਰੇ ਪਾਸੇ ਵਗੀ ਜਾਨੀ ਆ। ਹੁਣ ਤੂੰ ਕੀ ਕਰ ਜਾਣਾ? ਹੁਣ ਤੇ ਤੇਰੇ ਆਹ ਮੂੰਹ ਦੀ ਫੇਸ਼ੀਅਲ ਵੀ ਹੋ ਹੋ ਗਿਆ ਵਾ।
ਕਦੋਂ ਹੋਇਆ ਸੀ? ਹੋਇਆ ਹੀ ਨਹੀਂ ਸੀਗਾ।
ਇਹ ਸੋਹਣੀ ਤੇ ਲੱਗਣ ਦੀ ਚੰਗੀ ਭਲੀ ਤੂੰ।
ਨਹੀਂ ਲੱਗਣ ਚੌਂਕੀ ਜਾਣ ਡੀਆਂ ਵਾ।
ਨਹੀਂ ਯਾਰ, ਇੰਨੀਆਂ ਨਹੀਂ ਹੈਗੀਆਂ ਮੁੱਛਾਂ, ਸੋਹਣੀ ਲੱਗਦੀ ਆ ਤੂੰ।
ਜਨਾਨੀ ਨੀ ਮੁੱਛਾਂ ਵਾਲੀ ਸੋਹਣੀ ਲੱਗਦੀ।
ਚੋਰੀ ਹੋ ਗਈ? ਕਾਹਦੀ ਚੋਰੀ ਹੋ ਗਈ? ਕਿਹਦੀ ਗੱਲ ਕਰਨ ਡਏ ਜੇ?
ਮੰਮੀ, ਉਹ ਜਿਹੜੇ ਪੈਸੇ ਦਿੱਤੇ ਨਾ ਮੈਨੂੰ ਇਹਨੇ, ਉਹ ਚੋਰੀ ਕਰ ਲਏ ਕਿਸੇ ਨੇ।
ਹਾਂਜੀ।
ਮੈਂ ਖੇਡਣ ਗਿਆ ਤੇ ਉਹ ਕੱਢ ਲਏ ਕਿਸੇ ਨੇ, ਮੇਰੇ ਕੱਢ ਲਏ ਕਿਸੇ ਨੇ।
ਹੈਂ?
ਤੇ ਪੁੱਤ ਤੇਰੇ ਸੱਟ ਤੇ ਨਹੀਂ ਲੱਗੀ? ਪੈਸਿਆਂ ਨੂੰ ਮਾਰ ਗੋਲੀ, ਪੈਸੇ ਤੇ ਫੇਰ ਆ ਜਾਣਗੇ ਸਾਡੇ ਕੋਲ।
ਮੰਮੀ, ਮੈਂ ਕਹਿਣ ਡਿਆ, ਮੈਂ ਮੈਚ ਖੇਡਣ ਗਿਆ ਸੀ, ਵਿੱਚ ਬਾਅਦ 'ਚ ਕੱਪੜੇ ਲੱਥੇ ਉਹਨਾਂ ਚੋਂ, ਉਹਨਾਂ ਨੇ ਕਿਹੜਾ ਕੱਪੜੇ ਮੈਂ ਪਿਆ ਸੀ।
ਠੀਕ ਆ।
ਤੇ ਕੱਪੜੇ ਸਾਂਭ ਕੇ ਰੱਖਿਆ ਕਰੋ ਨਾ। ਇੱਕ ਪੰਚ ਉਹਨਾਂ ਦੇ ਮਾਰਿਆ ਕਰੋ ਜਿਹੜੇ ਏਦਾਂ ਕਰਦੇ ਆ। ਜਾਨ ਮਾਰ ਥੋੜਾ ਕਰਨੀ ਚਾਹੀਦੀ ਆ ਕਿਸੇ ਨੂੰ, ਹਨਾ ਮੰਮੀ?
ਹਾਂ, ਇਹ ਤੇ ਪੁੱਤ ਸਹੀ, ਚੋਰ
ਆਹ
ਉਹ ਕੀ ਵੀ ਨਹੀਂ ਨਹੀਂ, ਮੁੰਡੇ ਤੇ ਸਾਰੇ ਚੰਗੇ ਆ ਜਿਹੜੇ ਨਾਲ ਖੇਡਦੇ ਆ।
ਤੇ ਅੱਜ ਕੱਲ ਪਿੰਡ ਪਿੰਡ ਹੋ ਗਿਆ ਪੁੱਤ।
ਟੀਮਾਂ 'ਚ ਅੱਜ ਕੱਲ੍ਹ ਏਦਾਂ ਹੀ ਚੱਲਦਾ, ਹੇਰਾ ਫੇਰੀਆਂ ਮੰਮੀ ਬਹੁਤ ਹੀ ਹੋ ਗਈਆਂ। ਅਸੀਂ ਵੀ ਜਦੋਂ ਜਾਈਦਾ ਸੀ ਖੇਡਣ, ਏਦਾਂ ਹੀ ਇੱਕ ਦੂਜੇ ਦੀਆਂ ਚੁਗਲੀਆਂ ਵੀ ਬੜੀਆਂ ਕਰਦੇ, ਇੱਧਰ ਸੁਣਦੇ ਇੱਧਰ ਕਰ ਦਿੰਦੇ, ਏਦਾਂ ਇਹਦੇ ਇਹਦੀ ਕਰਦੇ ਤੇ ਉਹਦੀ ਕਰ ਦਿੰਦੇ, ਬੜਾ ਕੁਛ ਹਨਾ ਹਿੰਮਤ।
ਉਹ ਨਹੀਂ, ਚੱਲ ਮੰਮੀ ਤੂੰ ਟੈਨਸ਼ਨ ਨਾ ਲੈ, ਮੈਨੂੰ ਨਾ ਥਕਾਵਟ ਬੜੀ ਹੋਈ ਆ ਤੇ ਮੇਰਾ ਜੀ ਕਰਦਾ ਸੌਵਾਂ ਮੈਂ।
ਜਾ ਨੀਲਮ, ਚਾਹ ਬਣਾ ਕੇ ਲਿਆ ਸਵਾਦ ਜਿਹੜੀ ਤੂੰ ਬਣਾਉਣੀ ਹੁੰਦੀ।
ਮੰਮੀ ਥਕਾਵਟ ਮੈਨੂੰ ਵੀ ਬੜੀ ਹੋਈ ਆ, ਚਾਹ ਤੁਸੀਂ ਬਣਾਓ, ਸਿਆਣੇ ਦੇ ਹੱਥ ਦੀ ਚਾਹ ਵਧੀਆ ਲੱਗਦੀ ਆ। ਮੇਰੇ ਕੋਲ ਤਾਂ ਤੁਹਾਨੂੰ ਪਤਾ ਗੜਬੜ ਹੋ ਜਾਂਦੀ ਆ ਕੁਛ ਨਾ ਕੁਛ।
ਚੱਲ ਮੰਮੀ ਤੂੰ ਹੀ ਬਣਾ ਲਾ।
ਚੱਲ ਠੀਕ ਪੁੱਤ, ਮੈਂ ਚਾਹ ਬਣਾ ਕੇ ਲਿਆਉਂਦੀ।
ਮੰਮੀ ਦੇ ਹੱਥ ਦੀ ਚਾਹ ਬਹੁਤ ਵਧੀਆ ਲੱਗਦੀ ਆ। ਮੈਂ ਜ਼ਿਆਦਾ ਥਕਾਵਟ ਹੋਈ ਆ?
ਤੇ ਹੋਰ।
ਚੱਲ ਰੁਕ ਜਾ, ਮੈਂ ਫਿਰ ਆਈ, ਨਾਲੇ ਚਾਹ ਪੀਂਦੇ ਆ। ਮੇਰੇ ਕੋਲ ਇੱਕ ਗੋ ਨਾ ਦਵਾਈ ਹੈਗੀ, ਉਹਦੇ ਨਾਲ ਥਕਾਵਟ ਠੀਕ ਹੋ ਜਾਂਦੀ।
ਨਹੀਂ, ਦਵਾਈ ਨਹੀਂ ਮੈਂ ਖਾਣੀ, ਮੈਂ ਦਵਾਈ ਨਹੀਂ ਕਦੀ ਖਾਧੀ ਖੁੱਦੀ।
ਜਿਹੜੀ ਮੇਰੇ ਕੋਲ ਵਾ ਉਹ ਚੰਗੀ ਆ।
ਦਵਾਈਆਂ ਸਾਰਿਆਂ ਦੇ ਸਾਈਡ ਇਫੈਕਟ ਹੁੰਦੇ ਆ।
ਨਹੀਂ, ਇਹਦਾ ਨਹੀਂ ਸਾਈਡ ਇਫੈਕਟ ਹੈਗਾ।
ਜਾਂ ਵੇਖ ਫੇਰ ਚੰਗੀ ਆ।
ਚੰਗੀ ਆ।
ਚੱਲ।
ਵੇਖੀ ਏਦਾਂ ਲੱਗਦਾ ਜਿੱਦਾਂ ਨਾ ਪਤਾ ਨਹੀਂ ਕੀ ਖਾਧਾ ਨਾ, ਇੰਨੀ ਵਧੀਆ ਉਹ ਦਵਾਈ ਆ।
ਨਹੀਂ, ਮੈਂ ਇੰਨੀ ਵੀ ਥਕਾਵਟ ਹੋਈ, ਕੋਈ ਗੱਲ ਨਹੀਂ, ਤੂੰ ਚਾਹ ਪੀ ਲੈ, ਠੀਕ ਹੋਣਾ, ਚਾਹ ਪੀਣਾ ਹੀ ਕਰਨਾ ਮੈਂ।
ਲੈ, ਇੰਨਾ ਤੁਸੀਂ ਪਲੇਅਰ ਵੱਡੇ ਕਬੱਡੀ ਕਬੱਡੀ ਐਂ ਖੇਡਦੇ ਜੇ ਵਧੀਆ, ਤੇ ਤੁਸੀਂ ਇੱਕ ਗੋਲੀ ਤੋਂ ਡਰੀ ਜਾਣ ਡੇ।
ਮੈਂ ਕਦੀ ਖਾਧੀ ਨਹੀਂ ਨਾ ਇੱਦਾਂ ਦੀ ਕੋਈ।
ਮੈਂ ਵੀ ਨਹੀਂ ਖਾਂਦੀ ਹੁੰਦੀ ਪਹਿਲਾਂ। ਜਿਹੜੀ ਚੀਜ਼ ਦਾ ਫਾਇਦਾ ਹੋਵੇ ਉਹ ਖਾ ਲੈਣੀ ਚਾਹੀਦੀ ਹੈ।
ਚੱਲ ਵੇਖ ਲਿਆ, ਖਾ ਕੇ ਵੇਖ ਲੈਨੇ ਆ।
ਹਾਂ।
ਪੱਤੇ ਤੇ ਲਿਖਿਆ ਵਾ।
ਪਤਾ ਨਹੀਂ ਆ।
ਹੂੰ।
ਮੈਨੂੰ ਉਦਾਂ ਹੀ ਪਤਾ ਵਾ।
ਜਾਂ ਫਿਰ ਲਿਆ ਦੇ।
ਪੜ੍ਹੀ ਲਿਖੀ ਮੈਂ ਹੈਗੀ ਆ, ਦੱਸ ਤੂੰ ਯਕੀਨ ਹੀ ਨਹੀਂ ਹੈਗਾ ਮੇਰੇ ਤੇ। ਹੈਂ, ਮੈਂ ਤੈਨੂੰ ਕੋਈ ਗਲਤ ਚੀਜ਼ ਦੇਣ ਲੱਗੀ ਆ?
ਯਕੀਨ ਤਾਂ ਹੈਗਾ। ਉੱਦਾਂ ਮੈਨੂੰ ਤੇਰੇ ਕਰਕੇ ਝੂਠ ਬੜਾ ਬੋਲਣਾ ਪੈਣ ਡਿਆ ਈ।
ਹੁਣ ਕੀ ਕਰੀਏ ਹਿੰਮਤ, ਜਦੋਂ ਬਾਹਰ ਨਿਕਲਣਾ ਵਾ ਨਾ ਫਿਰ ਤੇ ਸੌ ਇਹੋ ਜਿਹਾ ਕੁਛ ਕਰਨਾ ਪੈਣਾ ਵਾ। ਹਨਾ, ਜੇ ਹੁਣ ਸਾਰੀਆਂ ਗੱਲਾਂ ਜੇ ਮੰਮੀ ਡੈਡੀ ਨੂੰ ਆਪਾਂ ਸੱਚ ਦੱਸੀਏ ਨਾ, ਫਿਰ ਇਹ ਤੇ ਆ ਦੇਸੀ ਬੰਦੇ, ਇਹਨਾਂ ਨੇ ਫਿਰ ਕਹਿਣਾ ਕੋਈ ਲੋੜ ਨਹੀਂ ਆ, ਫਿਰ ਜ਼ਿਆਦੀਆਂ ਪਾਬੰਦੀਆਂ ਮੇਰੇ ਤੇ ਹੀ ਲੱਗਣੀਆਂ ਤੇ ਕੋਈ ਫਾਇਦਾ ਵਾ? ਹਨਾ।
ਚੱਲ ਨਹੀਂ ਕਰਦਾ ਦੱਸਦਾ, ਚੱਲ ਲਿਆ ਫਿਰ, ਮੁੜ ਕੇ ਮੈਂ ਵੀ ਜਾਣਾ ਮੈਚ ਤੇ।
ਵੇਖੀ ਤੇ ਸਹੀ ਜਿਹੜੀ ਆਹ ਸੁਸਤੀ ਪਈ ਆ ਨਾ, ਕਿੱਧਰ ਨੂੰ ਜਾਂਦੀ ਸ਼ੋ ਮੰਤਰ।
ਹੂੰ। ਕੋਈ ਨਸ਼ੇ ਨੁਸ਼ੇ ਵਾਲੀ ਕਿ ਨਹੀਂ ਗਈ?
ਲੈ ਦੱਸ, ਮੈਂ ਨਸ਼ੇ ਕਰਨ ਡਈ ਆ?
ਨਹੀਂ, ਮੈਂ ਉੱਦਾਂ ਕਹਿਣ ਡਿਆ ਵਾਂ।
ਤੇ ਨਸ਼ੇ ਵਾਲੀ ਚੀਜ਼ ਮੈਂ ਆਪਣੇ ਕੋਲ ਰੱਖਣੀ ਆ?
ਚੱਲ ਲਿਆ ਦੇ ਫਿਰ।
ਫੀਮ, ਭੁੱਕੀ, ਜਰਦਾ, ਕੂਲਿਪ ਤੇ ਹੋਰ ਕੀ, ਚਿੱਟਾ ਓਰੀਜਨਲ ਹੋਵੇ ਤੇ ਓਰੀਜਨਲ, ਠੀਕ ਆ।
ਹੂੰ।
ਇਹਨਾਂ ਚੀਜ਼ਾਂ ਦਾ ਥੋੜ੍ਹਾ ਥੋੜ੍ਹਾ ਖਾਧਿਆਂ ਕੋਈ ਨਸ਼ਾ ਨਹੀਂ ਹੁੰਦਾ, ਪਰ ਇਹ ਵਾ ਆਦਤ ਨਾ ਪਾਵੇ ਬੰਦਾ ਇਹ ਚੀਜ਼ਾਂ ਦੀ।
ਖਾਣੀਆਂ ਕਿਉਂ ਬੰਦੇ ਨੇ?
ਕਿਤੇ ਫਨ ਸ਼ਨ ਕਰਨ ਨੂੰ ਬੰਦਾ ਖਾ ਵੀ ਸਕਦਾ ਵਾ, ਐਡੀ ਕੋਈ ਗੱਲ ਨਹੀਂ ਹੁੰਦੀ।
ਚੱਲ ਮੈਂ ਉਹ ਨਹੀਂ ਕੋਈ ਖਾਣਾ ਖੂਣਾ, ਜੇ ਤੂੰ ਗੋਲੀ ਕਹਿੰਦਾ ਉਹ ਲਿਆ, ਮੈਂ ਉਹ ਖਾ ਲੈਣਾ।
ਤੇ ਤੁਸੀਂ ਓਦਾਂ ਉਹ ਕਦੀ ਨਹੀਂ ਖਾ ਕੇ ਵੇਖਿਆ?
ਨਹੀਂ, ਮੈਂ ਨਹੀਂ ਕਰਦਾ ਕਦੀ।
ਹੈਂ?
ਚੱਲ ਲਿਆ ਦੇ ਫਿਰ।
ਤੇ ਤੁਸੀਂ ਤੁਹਾਨੂੰ ਕਦੀ ਕਿਸੇ ਦੋਸਤ ਨੇ ਨਹੀਂ ਕਿਹਾ ਖਾ ਖੂ ਕੇ ਵੇਖ ਲੈ?
ਨਹੀਂ, ਮੇਰੇ ਸਰਕਲ ਸਾਰਾ ਇੱਦਾਂ ਦਾ ਹੀ ਆ।
ਸ਼ਦਾਈਆਂ ਦੇ ਕੱਢੇ ਹੋਏ ਲੱਗਦਾ ਫਿਰ।
ਐਵੇਂ ਸਦਾਈ ਆ। ਉਹਨਾਂ ਦੀ ਨੌਲੇਜ ਹੈ ਨਹੀਂ ਇੰਨੀ। ਉਹ ਬਸ ਦੁੱਧ ਘਿਓ ਖਾਂਦੇ ਆ ਬਸ।
ਹਾਂ।
ਹੂੰ। ਮੈਂ ਮੈਚ ਦੇ ਮੈਸੇਜ ਆਉਣ ਡੇ ਸੀ ਤੇ ਮੈਚ ਵੀ ਉਹ।
ਮੈਨੂੰ ਤਾਂ ਗਲਤ ਨਾ ਸਮਝ ਲਈ।
ਹੂੰ।
ਮੈਂ ਓਦਾਂ ਓਦਾਂ ਹੀ ਮੈਂ ਪਕਾਉਣ ਹੀ ਡਈ ਤੈਨੂੰ।
ਚੱਲ ਠੀਕ ਹੈ।
ਉਹ ਪੈਸੇ ਚਾਹੀਦੇ ਤੈਨੂੰ ਕਿ ਜਾਂ ਰੱਖਣਾ ਸਾਂਭ ਕੇ? ਮੰਮੀ ਡੈਡੀ ਦੇ ਕੇ ਗਏ ਸੀਗੇ, ਉਹਦੇ ਯਾਦ ਕਰੀ ਹੋਣੀ ਮੰਮੀ ਡੈਡੀ।
ਹੈ ਤੇ ਵਿਚਾਰੀ ਚੰਗੀ ਆ, ਕਿੰਨਾ ਫਿਕਰ ਕਰਦੀ ਆ। ਆ ਜਾ।
ਦੋ ਖਾ ਲਾ।
ਅਮ, ਦੋ?
ਹਾਂ।
ਇਹ ਮੈਂ ਪਹਿਲੀ ਵਾਰੀ ਵੇਖੀਆਂ ਏਦਾਂ ਦੀਆਂ।
ਲੈ, ਤੁਸੀਂ ਕਿੱਥੇ ਵੇਖਣੀ ਆ, ਇਹ ਤੇ ਸਪੈਸ਼ਲ ਵਾ। ਆ ਲੈ, ਖਾ ਲਾ, ਵੇਖੀ ਕਿਤੇ ਸੁਸਤੀ ਦੂਰ ਹੁੰਦੀ।
ਇੱਕ ਨਾ ਖਾਣਾ।
ਹਾਂ, ਇਹ ਏਡਾ ਵੱਡਾ ਸਰੀਰ ਵਾ, ਇੱਕ ਕੀ ਕਹਿੰਦੀ ਆ। ਫੜੋ, ਡੋਜ਼ ਘੱਟ ਵਾ ਇਹਨਾਂ ਦੀ, ਇਹ ਥੋੜੀ ਐਮ ਜੀ ਦੀਆਂ ਵਾ।
ਕਿੱਦਾਂ ਦੀ ਗੱਲਾਂ ਕਰਦੀ, ਡੋਜ਼ ਘੱਟ ਐ ਜੀ, ਕੀ ਮਤਲਬ?
ਹਾਂ, ਦਵਾਈ ਦੇ ਉੱਤੇ ਐਮ ਜੀ ਨਹੀਂ ਲਿਖਿਆ ਹੁੰਦਾ ਵੀ ਪਝੱਤਰ ਐਮ ਜੀ ਆ, ਸੌ ਐਮ ਜੀ ਆ, ਪੰਜ ਸੌ ਐਮ ਜੀ ਆ। ਖਾ ਲਾ, ਖਾ ਲਾ। ਨਹੀਂ ਯਕੀਨ ਆਉਂਦਾ, ਮੈਂ ਵੀ ਖਾ ਕੇ ਦੱਸਦੀ ਹਾਂ ਕਿੰਨੀ।
ਇਹ ਮਿੱਠੀਆਂ।
ਲੈ ਲੈ, ਨਿਆਣਿਆਂ ਵਾਂਗੂ ਚਿਪ ਚਿਪ ਖਾਂਦਾ। ਹੁਣ ਕਿਤੇ ਮੰਮੀ ਚਾਹ ਲੈ ਕੇ ਆ ਜਾਣਾ, ਮੈਂ ਜ਼ਿਆਦਾ ਵੱਧ।